ਲੈ ਕੇ ਆਏ ਜੀ?
ਇਹ ਜੀ ਮੰਗ, ਇਹ ਛੋਟੀ ਬੱਚੀ ਦਾ ਰੋਕਾ ਕਰਦੇ ਪਏ ਸੀਗੇ।
ਅੱਛਾ ਜੀ।
ਇਹ 13 ਸਾਲ ਦੀ, ਇਹਨੂੰ 14ਵਾਂ ਸਾਲ ਲੱਗਾ ਵਾ।
ਅੱਛਾ ਜੀ।
ਇਹਦੇ ਨਾਲ ਧੱਕਾ ਹੋ ਰਿਹਾ ਸੀਗਾ।
ਅੱਛਾ ਜੀ।
ਤੇ ਉਹ ਵੀ ਚੋਰੀ।
ਅੱਛਾ ਜੀ।
ਤੇ ਸਾਨੂੰ ਪਤਾ ਲੱਗਾ, ਅਸੀਂ ਫਿਰ ਨਾਨਕੇ ਦੇ, ਅਸੀਂ ਫਿਰ ਆਵਾਜ਼ ਉਠਾਈ ਆ।
ਹਾਂਜੀ। ਅੱਛਾ ਜੀ।
ਇਹ ਗਲਤ ਨਹੀਂ ਅਸੀਂ ਹੋਣ ਦੇਣਾ। ਸਾਨੂੰ ਨਾ ਪਤਾ ਲੱਗਦਾ, ਇਹਨਾਂ ਦਾ ਵਿਆਹ ਵੀ ਕਰ ਦੇਣਾ ਸੀ।
ਅੱਛਾ, ਤੁਹਾਡੀ ਕੀ ਲੱਗਦੀ ਹੈ ਬੱਚੀ?
ਇਹ ਮੇਰੀ ਭਣੇਵੀਂ ਆ।
ਅੱਛਾ ਜੀ।
ਹਾਂਜੀ।
ਕਿਹੜੇ ਪਿੰਡ ਦਾ ਮਾਮਲਾ ਹੈ? ਕਿੱਥੇ ਰਹਿੰਦੇ ਪਰਿਵਾਰ?
ਇਹ ਫੁੱਲਾਂ ਵਾਲ ਦਾ ਮਾਮਲਾ ਜੀ।
ਹਾਂਜੀ।
ਨਾਨਕੇ ਕਿੱਥੇ ਹੈ?
ਨਾਨਕੇ ਜਲੰਧਰ।
ਜਲੰਧਰ ਹੈ।
ਹਾਂਜੀ।
ਅੱਛਾ, ਤੇ ਕੌਣ ਕਰਾ ਰਿਹਾ ਜ਼ਬਰਦਸਤੀ ਵਿਆਹ ਜਿਹੜਾ, ਕੌਣ ਹੈ?
ਆ ਜਿਹੜਾ ਇਹਦਾ ਘਰ ਵਾਲਾ, ਨਾਲ ਜਿਹੜੀ ਉਹਨੇ ਦੂਜੀ ਜਨਾਨੀ ਰੱਖੀ ਹੋਈ ਆ, ਬਈਏ ਰਾਣੀ।
ਅੱਛਾ ਜੀ। ਅੱਛਾ ਜੀ।
ਉਹ।
ਅੱਛਾ ਜੀ।
ਇਹ ਕੀ ਤਲਾਕ ਹੋਇਆ ਇਹਨਾਂ ਦਾ ਜਾਂ?
ਨਹੀਂ, ਇਹ ਤਲਾਕ ਤੋਂ ਬਗੈਰ ਰਹਿ ਰਿਹਾ ਉਹਦੇ ਨਾਲ।
ਕੋਈ ਪੁਲਿਸ ਕੰਪਲੇਂਟ ਤੁਸੀਂ ਕੀਤੀ ਹੈ ਜੀ?
ਇਹਦੀ ਬਹੁਤ ਵਾਰੀ ਹੋ ਚੁੱਕੀ ਆ ਜੀ।
ਅੱਛਾ ਜੀ।
ਹਾਂਜੀ।
ਕੀ ਕਹਿੰਦੀ ਹੈ ਪੁਲਿਸ?
ਇਹ ਹੁਣ ਇਹਦਾ ਇੱਥੇ ਕੀਤਾ ਹੋਇਆ ਵਾ, ਕੰਪਲੇਂਟ ਲਿਖਾਈ ਹੋਈ ਆ।
ਅੱਛਾ ਜੀ।
ਤੇ ਉਹ ਕਹਿੰਦੇ ਨੇ ਵੀ ਉੱਥੇ ਸਲੀਮ ਟਾਬਰੀ ਜਾਓ।
ਅੱਛਾ ਜੀ।
ਇਹ 2 ਮਹੀਨੇ ਤੋਂ ਸਾਨੂੰ ਚੱਕਰ ਮਰਵਾ ਰਹੇ ਆ।
ਅੱਛਾ ਜੀ।
ਹਾਂਜੀ।
ਕੋਈ ਪੈਸੇ ਪੂਸੇ ਦਾ ਲਾਲਚ ਲੱਗਦਾ ਜੀ ਵੀ ਦਿੱਤਾ ਹੈ?
ਹਾਂਜੀ, ਇਹ ਹੈਗੀ, ਰਿਕਾਰਡਿੰਗ ਹੈਗੀ ਆ।
Recording ਵੀ ਹੈ?
ਕੀ ਪੈਸਿਆਂ ਦਾ ਮਤਲਬ?
ਹਾਂਜੀ, ਹੈਗੀ ਆ।
ਰਿਕਾਰਡਿੰਗ ਦੇ ਵਿੱਚ ਹੈ ਕੀ ਹੈ ਜੀ ਮੇਨ?
ਕੀ ਲਾਲਚ ਦਿੱਤਾ ਹੈ?
ਇੱਦਾਂ ਹੀ ਦੱਸ ਦਿਓ ਜੀ ਕੀ ਹੈ।
ਆਹ ਦੇਖੋ।
ਤੁਸੀਂ ਇੱਦਾਂ ਦੱਸ ਦਿਓ ਪਹਿਲਾਂ ਵੀ ਕੀ ਲਾਲਚ ਦਿੱਤਾ ਹੈ?
ਇਹ ਮਾੜੇ ਬੰਦੇ ਆ, ਇਹਨਾਂ ਵਿਚਾਰਿਆਂ ਨੇ ਕੀ ਲਾਲਚ ਦੇਣਾ?
ਨਹੀਂ,
ਜਿਨ੍ਹਾਂ ਤੇ ਕੇਸ ਹੈ, ਲਾਲਚ ਤੇ ਉਹ ਦੇ ਕੇ ਗਏ ਆ।
ਕੀ ਲਾਲਚ ਦੇ ਰਹੇ ਨੇ ਜੀ ਉਹ?
ਕੀ ਲਾਲਚ ਦੇ ਰਹੇ ਨੇ?
ਪੈਸਿਆਂ ਦਾ ਹੀ, ਹੋਰ ਕੀ।
ਕੀ ਕਹਿੰਦੇ ਨੇ?
ਆਹ ਦੇਖ ਲਓ, ਤੁਹਾਨੂੰ ਆਪ ਹੀ ਮਿਲ ਜਾਣਾ।
ਪਾਉਸ ਕਰ ਲੈ, ਪਾਉਸ ਕਰ ਲੈ।
ਅੱਛਾ।
ਕੀ ਗੱਲਬਾਤ ਹੋਈ ਹੈ? ਤੁਹਾਡੀ ਸਿਸਟਰ ਹੈ ਛੋਟੀ, ਤੇ ਕੀ ਦਬਾਅ ਪਾਇਆ ਜਾ ਰਿਹਾ ਪਰਿਵਾਰ ਤੇ, ਕੀ ਗੱਲ ਹੋਈ ਹੈ ਉਹ ਬਾਰੇ?
ਸਰ, ਸਰ, ਗੱਲ ਇੱਦਾਂ ਸੀ, ਕੁੜੀ ਨਾ ਸਾਡੇ ਕੋਲ ਲੈ ਕੇ ਗਿਆ ਸੀਗਾ ਕਿ ਅਸੀਂ ਕੁੜੀ ਨੂੰ ਪੜ੍ਹਾਵਾਂਗੇ ਲਿਖਾਵਾਂਗੇ, ਕਿ ਤੂੰ ਕਿਰਾਏ 'ਤੇ ਰਹਿੰਦਾ ਆ, ਕਿ ਚੱਲ ਨਹੀਂ ਸੰਭਾਲ ਪਾਉਂਦਾ ਕੁੜੀ ਨੂੰ। ਅਤੇ ਫਾਦਰ ਸਾਹਿਬ ਸਾਡੇ
ਕੌਣ ਕੌਣ ਲੈ ਕੇ ਗਿਆ?
ਹਾਂ।
ਅਤੇ ਬਕਾਇਦਾ ਸਾਡੇ ਕੋਲ ਲਿਖਾ ਕੇ ਲੈ ਕੇ ਗਏ ਸੀਗੇ ਸਟਾਂਪ ਪੇਪਰ 'ਤੇ ਕਿ ਮੈਂ ਕੁੜੀ ਨੂੰ ਸੰਭਾਲੂੰਗਾ, ਸਾਰਾ ਕੁਝ ਹੀ ਟੋਟਲੀ, ਕੁੜੀ ਦਾ ਵਿਆਹ ਜਿੱਦਾਂ ਸਾਰਾ ਕੁਝ ਮੈਂ ਕਰੂੰਗਾ। ਅਤੇ ਉੱਥੇ ਜਾ ਕੇ ਨਾ ਜੀ ਇਹਨਾਂ ਨੇ ਕੁੜੀ ਵੇਚਤੀ ਅੱਗੇ, ਮਤਲਬ ਵੇਚੀ ਇੱਦਾਂ ਕੁੜੀ ਨਾਲ ਧੱਕੇ ਨਾਲ ਨਾ ਵਿਆਹ ਕਰ ਰਹੇ। ਜਿਹੜੀ ਦੂਜੀ ਜਨਾਨੀ ਆ ਸਾਡੇ ਫਾਦਰ ਸਾਹਿਬ ਨੇ ਰੱਖੀ ਹੋਈ ਆ, ਅਤੇ ਮਾਤਾ ਸਾਡੀ ਨੂੰ ਅੱਜ ਜਨਾਨੀ ਹੈ ਜਿਹੜੀ ਦੂਸਰੀ, ਇਹਨਾਂ ਨੇ ਰੱਖਿਆ ਹੋਇਆ ਇਹਨਾਂ ਨੂੰ, ਅਤੇ ਬਿਨਾਂ ਤਲਾਕ ਤੋਂ, ਸਾਡੀ ਮਾਂ ਤੋਂ ਬਿਨਾਂ ਰਹਿ ਰਹੀ ਹੈ ਤਲਾਕ ਤੋਂ। ਅਤੇ
ਜੀ।
ਕੁੜੀ ਗੱਲ
ਤੇ ਕੋਈ ਗੱਲਬਾਤ ਹੋਈ, ਕੀ ਕੁਝ ਕਿਹਾ ਹੈ ਉਹਨਾਂ ਨੇ? ਤੁਸੀਂ ਕੋਈ ਕੰਪਲੇਂਟ ਕੀਤੀ ਕਿਤੇ ਫਿਲਹਾਲ?
ਅਸੀਂ ਇੱਕ ਸਦਰ ਚੌਂਕੀ ਕੰਪਲੇਂਟ ਵੀ ਕੀਤੀ, ਐਸ ਸੀ ਕਮਿਸ਼ਨਰ ਸਾਹਿਬ ਦੇ ਵੀ ਅਸੀਂ।
ਤੇ ਕੀ ਗੱਲਬਾਤ ਹੋਈ ਹੈ ਕੁਝ? ਪੁਲਿਸ ਵਾਲੇ ਕੀ ਕਹਿ ਰਹੇ ਆ?
ਪੁਲਿਸ ਵਾਲੇ ਕਹਿ ਰਹੇ ਕਿ ਤੁਹਾਡੀ ਇੱਥੇ ਕੋਈ ਜਿੱਥੇ ਕੁੜੀ ਨਾਲ ਵਾਰਦਾਤ ਹੋਈ ਆ ਉੱਥੇ ਸੁਣਵਾਈ ਹੋਊਗੀ, ਤੁਹਾਡੀ ਇੱਥੇ ਕੋਈ ਨਹੀਂ ਹੋਊਗੀ। ਅਸੀਂ 3 ਮਹੀਨੇ ਤੋਂ ਬਹੁਤ ਖੱਜਲ ਖਰਾਬੀ ਹੋ ਰਹੇ ਹਾਂ ਜੀ, ਚੌਂਕੀ ਜਾ ਰਹੇ ਹਾਂ, ਕਿਉਂਕਿ ਦੇਖੋ ਸਰ, ਮੈਂ 300 ਰੁਪਏ ਦਿਹਾੜੀ ਕਰਦਾ, ਮੈਂ ਉਹਨੂੰ ਆਪਣਾ ਘਰ ਵੀ ਕਿਰਾਏ 'ਤੇ ਰਹਿੰਦਾ ਸਰ ਮੈਂ, ਅਤੇ ਮੈਂ ਆਪਣੀ ਘਰ ਵੀ ਆਪਣਾ।
ਕਿੰਨੀ ਉਮਰ ਹੈ ਬੱਚੀ ਜਿਸ ਦਾ ਰੋਕਾ ਕੀਤਾ ਗਿਆ? ਕਿ 12-13 ਸਾਲ ਦੀ ਹੈ।
12-13 ਸਾਲ ਦੀ ਕੁੜੀ ਹੈ ਜੀ। ਹਾਂਜੀ।
ਤੇ ਉਹ ਪਰਿਵਾਰ ਉਹਨਾਂ ਨਾਲ ਹੀ ਰਹਿ ਰਹੀ ਸੀ ਜਾਂ ਤੁਹਾਡੇ ਕੋਲ ਰਹਿੰਦੀ ਸੀ ਇੱਥੇ?
ਸਾਡੇ ਕੋਲ ਜੀ, ਸਾਡੇ ਕੋਲ ਪਹਿਲਾਂ ਰਹਿੰਦੀ ਸੀ ਕੁੜੀ।
ਕਿੰਨੇ ਕੁ ਟਾਈਮ ਪਹਿਲਾਂ ਲੈ ਕੇ ਗਏ ਆ?
ਹਾਂਜੀ।
ਕਿੰਨੇ ਕੁ ਟਾਈਮ ਪਹਿਲਾਂ ਲੈ ਕੇ ਗਏ ਆ?
ਇਹ ਲੈ ਕੇ ਗਏ ਸੀਗੇ ਸਰ ਜੁਲਾਈ ਦੇ ਵਿੱਚ ਨੇੜੇ ਤੇੜੇ ਲੈ ਕੇ ਗਏ ਸੀਗੇ ਕੁੜੀ ਨੂੰ।
ਪਿਛਲੇ ਸਾਲ।
ਹਾਂਜੀ। ਅਤੇ 2-4 ਮਹੀਨੇ ਕੁੜੀ ਇਹਨਾਂ ਕੋਲ ਸਹੀ ਰਹੇ, ਇਹਨਾਂ ਨੇ ਰੱਖੀ ਤੀ ਸਹੀ ਤਰੀਕੇ ਨਾਲ, ਅਤੇ ਬਾਅਦ 'ਚ ਉਹ ਜਿਹੜੀ ਦੂਸਰੀ ਜਨਾਨੀ ਆ ਉਹ ਕਹਿੰਦੀ ਨਿਆਣੇ ਮੇਰੇ, ਉਹ ਸੌ ਚੀਜ਼ਾਂ ਹੁੰਦੀਆਂ ਨੇ ਘਰ ਦੇ ਵਿੱਚ, ਤੇ ਉਹ ਕੁੜੀ ਦਾ ਫਿਰ ਇਹਨਾਂ ਨੇ ਸਾਨੂੰ ਬਿਨਾਂ ਦੱਸੇ ਲੋਕ ਜ਼ਬਰਦਸਤੀ ਕੁੜੀ ਨਾਲ ਵਿਆਹ ਕਰਨ ਲੱਗੇ। ਤੇ ਦੁਸਹਿਰੇ ਦੇ ਮੌਕੇ ਜੋ ਦੀ ਕੁੜੀ ਸਾਡੇ ਕੋਲ ਭੱਜ ਕੇ ਆਈ ਆ, ਅਸੀਂ ਉਸ ਦਿਨ ਤੋਂ ਹੀ।
ਕੀ ਮੰਗ ਕਰਦੇ ਹੋ? ਕਾਨੂੰਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਆ ਸਰ, ਜਿਹੜੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਇਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ।
ਜਿਹੜੀ ਬੱਚੀ ਦਾ 13 ਸਾਲ ਦੀ ਦਾ ਰੋਕਾ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ, ਫੁੱਲਾਲ ਦਾ ਰਹਿਣ ਵਾਲਾ ਪਰਿਵਾਰ, ਸੋ ਕੀ ਹੁਣ ਕਾਰਵਾਈ ਜਿਹੜੀ ਕੀਤੀ ਗਈ ਹੈ, ਕਿਉਂਕਿ ਨਾਬਾਲਿਗ ਬੱਚੀ ਹੈ, ਸੋ ਕੀ ਗੱਲਬਾਤ ਹੈ?
ਜਿਹੜੀ ਦਰਖਾਸਤ ਆ ਲਾਡੀ, ਉਹ ਫੁੱਲਾਂ ਰਹਿੰਦੀ ਕਿਰਾਏ ਤੇ।
ਜੀ।
ਠੀਕ ਹੈ ਜੀ। ਤੇ ਉਹਨੇ ਜਿਹੜੀ ਆਪਣੀ ਲੜਕੀ ਆ ਲక్ష్ਮੀ, ਮਿਤੀ 28/7/24 ਨੂੰ ਨਾ ਹਲਫੀਆ ਬਿਆਨ ਰਾਹੀਂ ਆਪਣੇ ਘਰ ਵਾਲੇ ਸਤਨਾਮ ਸਿੰਘ ਦੇ ਹਵਾਲੇ ਕਰ ਦਿੱਤੀ ਵੀ ਮੈਂ ਇਹਦੀ ਦੇਖਭਾਲ ਨਹੀਂ ਕਰ ਸਕਦੀ। ਤੇ ਉਹ ਸਾਡੇ ਕੋਲੇ ਆਈ ਸੀ ਦਰਖਾਸਤ ਸਦਰ ਥਾਣੇ, ਅਸੀਂ ਵੈਰੀਫਾਈ ਕੀਤਾ। ਜਿਹੜਾ ਰੋਕਾ ਹੈ ਇਹ ਸਲੇਮ ਟਾਬਰੀ ਹੋਇਆ, ਮਹੱਲਾ ਟਹਿਲ ਦਾਸ, ਇਹਦੀ ਸਿਸਟਰ ਰਹਿੰਦੀ ਆ ਇਹਦੀ ਲక్ష్ਮੀ ਦੀ, ਪ੍ਰਿਆ ਉੱਥੇ ਵਿਆਹੀ ਹੈ, ਉਹਦੇ ਘਰੇ ਆ। ਤੇ ਦਰਖਾਸਤ ਹੀ ਉੱਧਰ ਭੇਜਣੀ ਹੈ, ਬਿਆਨ ਨਹੀਂ ਲਿਖਾ ਰਹੇ। ਹਾਂਜੀ।
ਤੇ ਹੁਣ ਸਰ ਕਿੱਦਾਂ ਦੀ ਕਾਰਵਾਈ?
ਹਾਂਜੀ।
ਕਿੱਦਾਂ ਦੀ ਕਾਰਵਾਈ ਕਰ ਰਹੇ ਹੋ?
ਅਸੀਂ ਹੁਣ ਉੱਧਰ ਭੇਜਾਂਗੇ ਦਰਖਾਸਤ ਤੇ ਬਿਆਨ ਲਿਖਾ ਰਹੇ ਨੇ, ਹੁਣ ਰਿਪੋਰਟ ਬਣਾ ਕੇ ਭੇਜ ਦਾਂਗੇ ਉੱਧਰ ਸਲੇਮ ਟਾਬਰੀ।
ਕਿਹੜੇ ਥਾਣੇ? ਸਲੇਮ ਟਾਬਰੀ?
ਸਲੇਮ ਟਾਬਰੀ ਨੂੰ ਭੇਜਾਂਗੇ।
ਠੀਕ ਹੈ ਸਰ, ਛੋਟੀ ਬੱਚੀ ਐ, ਸੋ ਲੱਗਦਾ ਵੀ ਇਸ ਤਰ੍ਹਾਂ ਰੋਕਾ ਕਰਨਾ ਕਾਨੂੰਨਨ ਜਿਹੜਾ ਅਪਰਾਧ ਹੈਗਾ ਹੈ?
ਨਹੀਂ, ਹੈ ਤਾਂ ਅਪਰਾਧ ਹੈ, ਪਰ ਸਾਡੇ ਏਰੀਆ 'ਚ ਨਹੀਂ ਨਾ ਆਇਆ। ਉਹ ਸਲੇਮ ਟਾਬਰੀ ਵਾਲੇ ਦੇਖਣਗੇ ਤੇ।
ਉਹ
ਕੀ ਲੱਗਦਾ ਕਾਰਵਾਈ ਹੋਣੀ ਚਾਹੀਦੀ ਬੰਦੇ ਨੂੰ?
ਹੋਣੀ ਚਾਹੀਦੀ ਹੈ।